ਬੀਤੇ ਦਿਨੀ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਲੁਧਿਆਣਾ ਦੇ ਸਤਿਕਾਰਯੋਗ ਮਾਤਾ ਸਰਬਜੀਤ ਕੌਰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਸਨ। ਉਹਨਾਂ ਦੇ ਅਚਾਨਕ ਅਕਾਲ ਚਲਾਣਾ ਕਰ ਜਾਣ ਨਾਲ ਪਰਿਵਾਰ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂਆਂ, ਮੰਤਰੀਆਂ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਤੋਂ ਇਲਾਵਾ ਵੱਡੀ ਗਿਣਤੀ 'ਚ ਸ਼ਹਿਰ ਵਾਸੀਆਂ ਦੇ ਵੱਲੋਂ ਗਹਿਰੇ ਦੁੱਖ ਦਾ ਇਜਹਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਅੱਜ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ, ਚੇਅਰਮੈਨ ਬੰਤ ਸਿੰਘ ਦੋਬੁਰਜੀ ਅਤੇ ਡਾਕਟਰ ਅਦਿਤੀ ਬੈਕਟਰ ਤੋਂ ਇਲਾਵਾ ਦੋਰਾਹਾ ਸ਼ਹਿਰ ਨਿਵਾਸੀਆਂ ਨੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ। ਸਵਰਗੀ ਸਰਬਜੀਤ ਕੌਰ ਪਤਨੀ ਸਵਰਗੀ ਮੋਹਿੰਦਰ ਸਿੰਘ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਭੋਗ ਅਤੇ ਅੰਤਿਮ ਅਰਦਾਸ ਮਿਤੀ 4 ਮਈ ਦਿਨ ਐਤਵਾਰ ਨੂੰ ਦੁਪਹਿਰ 12:30 ਤੋਂ 2 ਵਜੇ ਤੱਕ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਿੰਡ ਦੋਰਾਹਾ ਵਿਖੇ ਪਾਏ ਜਾਣਗੇ।
ਕੌਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹੋ ਜੀ, ਉਹਨਾਂ ਦੇ ਮਾਤਾ ਗੁਜ਼ਰ ਗਏ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਦੁੱਖ ਦੀ ਘੜੀ ਆ। ਸਾਡੇ ਸ਼ਹਿਰ ਦੇ ਦੋਰਾਹੇ ਸਰਬਜੀਤ ਕੌਰ ਜੀ ਅਚਨਚੇਤ ਜਿਹੜੀ ਮੌਤ ਹੋਈ ਆ, ਉਹ ਪਰਿਵਾਰ ਨੂੰ ਤਾਂ ਝੰਜੋੜ ਕੇ ਰੱਖਤਾ। ਖਾਸ ਕਰਕੇ ਇਸ ਪਰਿਵਾਰ ਦੀ ਜਿਹੜੀ ਮਿਹਨਤ ਆ, ਉਹ ਸਾਡਾ ਦੋਰਾਹਾ ਸ਼ਹਿਰ ਜਾਣਦਾ। ਉਹਨਾਂ ਦੀ ਬੇਟੀ ਸ਼੍ਰੀਮਤੀ ਇੰਦਰਜੀਤ ਕੌਰ ਜੀ ਲੁਧਿਆਣੇ ਦੇ ਮੇਅਰ ਬਣੇ ਨੇ ਤਾਂ ਆਪਣੀ ਮਾਤਾ ਪਿਤਾ ਦੀ ਗਾਈਡੈਂਸ ਨਾਲ, ਉਹਨਾਂ ਦੀ ਸੋਚ ਤੇ ਪਹਿਰਾ ਦੇ ਕੇ ਬਣੇ ਨੇ। ਅੱਜ ਪਰਿਵਾਰ ਆਪਣੀ ਮਾਤਾ ਦੇ ਪਿਆਰ ਤੋਂ ਵਾਂਝਾ ਹੋਇਆ। ਮਾਂ ਪੁੱਤ ਦਾ, ਮਾਂ ਧੀ ਦਾ ਜਿਹੜਾ ਰਿਸ਼ਤਾ ਹੁੰਦਾ, ਉਹ ਬਹੁਤ ਉੱਚਾ ਤੇ ਸੁੱਚਾ ਹੁੰਦਾ। ਉਸ ਰਿਸ਼ਤੇ ਤੋਂ ਇਹ ਵਾਂਝੇ ਹੋਏ ਨੇ। ਮਾਤਾ ਜੀ ਬਹੁਤ ਛੋਟੀ ਉਮਰ 'ਚ ਚਲੇ ਗਏ। ਉਹਨਾਂ ਦੇ ਪਰਿਵਾਰ ਨਾਲ ਅਸੀਂ ਆਪਣੇ ਸਾਥੀਆਂ ਸਮੇਤ ਦੁੱਖ ਦਾ ਪ੍ਰਗਟਾਵਾ ਕਰਨ ਆਏ ਸੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਜਿਹੜਾ ਭਾਣਾ ਇਸ ਪਰਿਵਾਰ ਤੇ ਵਾਪਰਿਆ, ਉਹਨੂੰ ਮੰਨਣ ਦਾ ਬਲ ਬਖਸ਼ੇ ਤੇ ਸਮਾਜ ਅਤੇ ਕੌਮ ਦੀ ਸੇਵਾ ਕਰਨ ਦੀ ਅੱਗੇ ਬਲ ਬਖਸ਼ੇ।
ਕਹਿਣਾ ਚਾਹੋਗੇ?
देखिए जी, जो एक माँ का रोल होता है, वो एक औलाद की ज़िंदगी में बहुत ही मायने रखता है। माँ या बाप एक बरगद के पेड़ की तरह होते हैं, जिनकी छाया में बच्चे बहुत खुशी से पलते हैं और एक माँ का विछोड़ा औलाद को हिला देता है। हम इस दुख की घड़ी में मेयर मैडम के साथ हैं और हम भगवान से यही प्रार्थना करते हैं कि बिछड़ी रूह को अपने चरणों में जगह दे और जितनी हमारी उनकी फैमिली जुड़ी हुई है हमारे साथ, उन सबको इतनी शक्ति बख्शे कि वो लोग इस गम के ऊपर से निकल सके और स्ट्रेंथन होकर फिर से समाज की सेवा वैसे ही कर सकें, जैसी उनकी शिक्षा उनकी माता जी ने दी। धन्यवाद।